ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜੇ ਜਿਹੜੇ ਆਈਟੀਆਈ ਬਸੀ ਪਠਾਣਾ ਚ ਪੜ੍ਹੇ ਆ ਨਾ, ਆ ਵੀਰ ਕੋਲ ਤੁਸੀਂ ਕੁਲਚੇ ਖਾਦੇ ਹੋਣੇ, ਤੁਹਾਨੂੰ ਸਾਰਿਆਂ ਨੂੰ ਯਾਦ ਹੋਣਾ। ਰੇੜੀ ਪਰ ਬਹੁਤ ਸੋਹਣਾ ਲਿਖਿਆ ਹੋਇਆ, "मशहूर है मेरे कुलचे, ज़माने को पता है, खाता है वही जिसकी किस्मत में लिखा है।" Rajesh Ke Kulche Cholle। ਆ ਦੇਖੋ ਜੀ, ਪਹਿਲਾਂ ਖੜਦਾ ਸੀ ਇਹ, ਉਹ ਸਾਹਮਣੇ ਆਈਟੀਆਈ ਆ। ਹੁਣ ਰਾਤ ਦਾ ਟਾਈਮ ਆ ਨਾ, ਮੈਂ ਤੁਹਾਨੂੰ ਦਿਖਾ ਦਵਾਂ। ਉਹ ਲਾਈਟ ਵੀ ਬਲ ਰਹੀ ਆ ਸਾਹਮਣੇ, ਆਈਟੀਆਈ ਬਸੀ ਪਠਾਣਾ। ਤੇ ਅਸੀਂ ਤਾਂ 2007 ਦੇ ਵਿੱਚ ਕੋਪਾ ਟ੍ਰੇਡ ਕਰੀ ਸੀ। ਤੇ ਗੱਲਬਾਤ ਕਰਦੇ ਆਪਾਂ ਸਾਰੇ ਜਿਨ੍ਹਾਂ ਨੇ ਪੜ੍ਹੇ ਆਈਟੀਆਈ ਤੇ ਖਾਦੇ ਆ ਕੁਲਚੇ ਛੋਲੇ ਰਜੇਸ਼ ਦੇ। ਹੁਣ ਤਾਂ ਤੁਸੀਂ ਦੇਖੋ, ਪਰਮਾਤਮਾ ਦੀ ਕਿਰਪਾ ਹੋ ਗਈ, ਜੈ ਸ਼੍ਰੀ ਰਾਮ ਦੀ ਕਹਿੰਦਾ ਕਿਰਪਾ ਹੋ ਗਈ, ਆਪਣੀ ਦੁਕਾਨ ਲੈ ਲਈ। ਬੈਠੋ, ਆਓ। ਹੁਣ ਤਾਂ ਫਰਿੱਜ ਰੱਖਿਆ ਵਿੱਚ ਠੰਡੇ ਲੱਗੇ ਹੋਏ ਆ, ਠੰਡੇ ਵੀ ਜਿਹੜੇ ਨਾਲ ਦੀ ਨਾਲ ਤੁਸੀਂ ਪੀਓ। ਤੇ ਮੁਬਾਰਕਾਂ ਰਜੇਸ਼, ਪਹਿਲਾਂ ਤਾਂ ਭਾਈ ਤੈਨੂੰ ਬਹੁਤ ਬਹੁਤ ਦੁਕਾਨ ਦੀਆਂ। ਤੇ ਕਿੰਨਾ ਟਾਈਮ ਹੋ ਗਿਆ ਤੈਨੂੰ ਕੁਲਚੇ ਲਾਉਂਦੇ ਨੂੰ?
बहुत दिन हो गए, 35 साल हो गए।
35 ਸਾਲ ਹੋ ਗਏ। ਅਬ ਆਈਟੀਆਈ ਦੇ ਅੱਗੇ ਨਹੀਂ ਖੜਦਾ?
ਹਾਂ, ਆਈਟੀਆਈ ਦੇ ਮੂਹਰੇ ਲੱਗਦੀ ਸੀ।
ਹਾਂ, ਉਹ ਤਾਂ ਪਹਿਲਾਂ ਲੱਗਦੀ ਸੀ। ਹੁਣ ਕਿੰਨੇ ਸਾਲ, कब से ਦੁਕਾਨ ਲਈ ਹੈ ਜੇ?
ਦੁਕਾਨ ਨੂੰ ਹੋ ਗਏ लिए हुए 6 ਸਾਲ।
ਅੱਛਾ, 6 ਸਾਲ ਹੋ ਗਏ। ਅਬ ਆਈਟੀਆਈ ਕੇ ਅੱਗੇ ਨਹੀਂ ਖੜਦਾ ਹੈ?
ਨਹੀਂ, ਬਸ।
ਮੈਂ ਤੁਹਾਨੂੰ ਦੱਸ ਦਵਾਂ ਵੀ ਉਹ ਸਾਹਮਣੇ ਆਈਟੀਆਈ, ਆਈਟੀਆਈ ਦੇ ਬਿਲਕੁਲ ਜਿਹੜਾ ਨਾਲੇ ਰਸਤਾ ਜਾਂਦਾ, ਸਾਹਮਣੇ ਆਪਾਂ ਇੱਥੇ ਫੋਟੋ ਸਟੇਟਾਂ ਕਰਾਉਂਦੇ ਰਹੇ ਆ, ਬਿਲਕੁਲ ਉਹਦੇ ਅੱਗੇ ਹੀ ਖੜਦਾ। ਹੁਣ ਆਪਣੀ ਦੁਕਾਨ ਵੀ ਆ। ਤੇ ਰਜੇਸ਼ ਦੇ ਸਪੈਸ਼ਲ ਕੁਲਚੇ ਛੋਲੇ, ਉਹ ਸਾਹਮਣੇ ਦੁਕਾਨ ਆ, ਉੱਪਰ ਬੋਰਡ ਵੀ ਲੱਗਿਆ ਹੋਇਆ, ਸਾਹਮਣੇ ਸ਼ੈੱਡ ਪਿਆ ਹੋਇਆ। ਮੈਨੂੰ ਪਤਾ ਜਿਹੜੇ ਪੜ੍ਹਦੇ ਹੋਣਗੇ ਨਾ ਆਈਟੀਆਈ, ਜਿਨ੍ਹਾਂ ਨੇ ਹਾਫ ਟਾਈਮ ਦੇ ਵਿੱਚ ਘਰੋਂ ਰੋਟੀ ਨਹੀਂ ਲੈ ਕੇ ਆਂਦੀ, ਆ ਸਾਡੇ ਰਜੇਸ਼ ਵੀਰ ਨੇ ਬਹੁਤ ਸਾਰੇ ਆ, ਕਿਉਂਕਿ ਤੁਹਾਨੂੰ ਪਤਾ ਹੀ ਆ ਉਮਰ ਅੱਲੜ ਜੀ ਹੁੰਦੀ ਆ, ਲੱਗਦਾ ਕਿਹੜਾ ਰੋਟੀ ਚੱਕਦਾ ਫਿਰੇ ਨਾਲੇ। ਤੇ ਫਿਰ ਤੁਹਾਨੂੰ ਪਤਾ ਹੀ ਆ ਵੀ ਚਲੋ ਇੱਥੇ ਜਦ 2007 ਚ ਅਸੀਂ ਖਾਧਾ, ਜਦ 5 ਰੁਪਏ ਦਾ ਤਾ। ਆ ਹਰਪਾਲ ਖੜਾ, 10 ਨੰਬਰੀ ਵਾਲੇ ਵੀ ਮਸ਼ਹੂਰ ਆ ਪੂਰਾ।
पहले 2 रुपए से शुरुआत हुई है।
ਹਾਂ, ਅੱਛਾ, 2 ਰੁਪਏ ਤੇ ਸ਼ੁਰੂਆਤ ਹੋਈ ਸੀ।
ਹੋਇਆ, 3 से फिर 4, 4 से फिर 5, 5 काफी, 2 तो बहुत दिनों तक रहा।
ਅੱਛਾ।
ਫਿਰ 5, 5 ਤੋਂ ਫਿਰ 7, 10, ਫਿਰ 15, ਹੁਣ 20।
ਅੱਛਾ, ਹੁਣ 20 ਰੁਪਏ ਰੇਟ ਆ। ਟਿੱਕੀ ਪਾਉਂਦਾ ਵਿੱਚ ਜਾਂ ਮੱਖਣ ਮੁੱਖਣ? ਹਲੇ ਉਹ ਨਹੀਂ ਤਿਆਰੀ ਕਰੀ?
ਮੱਖਣ ਕੋਈ ਮੰਗਦਾ ਫਿਰ ਦੇ ਦਿੰਦੇ ਆ।
ਟਿੱਕੀ ਵਾਲਾ ਕੁਲਚਾ?
ਮੱਖਣ, ਪਨੀਰ, ਸਭ ਕੁਝ ਹੈ।
ਅੱਛਾ, ਸਭ ਕੁਝ ਹੈ।
ਸਭ ਕੁਝ।
ਟਿੱਕੀ?
ਟਿੱਕੀ ਨਹੀਂ, ਟਿੱਕੀ ਪਹਿਲੇ ਲਾਂਦੇ ਸੀ, ਉਹ ਬੰਦ ਕਰਤੀ ਟਿੱਕੀ। ਟਿੱਕੀ ਵਾਲਾ ਕੁਲਚਾ ਬੰਦ ਕਰ।
ਚਲ ਕੋਈ ਗੱਲ ਨਹੀਂ। ਆਹ ਦੇਖੋ, ਮਸਾਲਾ ਤਿਆਰ ਕਰ ਰਿਹਾ। ਜਿਹੜੇ ਜਿਹੜੇ ਬਸੀ ਪਠਾਣਾ ਆਏ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਬਾਈ ਤੁਸੀਂ ਤਾਂ ਖਾਧੇ ਹੀ ਆ। ਦੇਖੋ ਤੁਸੀਂ, ਮੈਂ ਕਹਿੰਦਾ ਜਿਨ੍ਹਾਂ ਨੇ ਟੇਸਟ ਖਾਧਾ ਉਹਨਾਂ ਨੂੰ ਤਾਂ ਪਤਾ। ਹੁਣ ਤਾਂ ਕੁਲਚੇ ਦਾ ਸਾਈਜ਼ ਵੀ ਬਹੁਤ ਵੱਡਾ ਹੋ ਗਿਆ। ਤੇ ਤੁਸੀਂ ਦੇਖ ਸਕਦੇ, ਮੈਂ ਕੁਲਚੇ ਤੁਹਾਨੂੰ ਦਿਖਾਵਾਂ। ਮਸਾਲਾ ਦੇਖ ਲਓ ਪਹਿਲਾਂ ਜਿਹੜਾ ਤਿਆਰ ਹੋ ਰਿਹਾ ਹੈ।
ਮਸਾਲੇ ਮਸੂਲੇ ਕੋਈ ਸੀਕਰੇਟ ਵੀ ਆ ਕਿ ਆਪਣੇ ਮਸਾਲੇ ਆ?
अपने ही मसाले हैं, कोई सीक्रेट नहीं।
ਅੱਛਾ, ਕੋਈ ਸੀਕਰੇਟ ਨਹੀਂ। ਤੇ ਆਹ ਦੇਖੋ, ਕੁਲਚੇ ਦਾ ਸਾਈਜ਼ ਦੇਖੋ ਤੁਸੀਂ ਕਿੱਡਾ ਬੜਾ ਹੋ ਗਿਆ ਹੁਣ ਤਾਂ। ਇੱਕ ਕੁਲਚਾ ਖਾ ਕੇ ਤਸੱਲੀ ਹੋ ਜਾਂਦੀ ਆ। 20 ਰੁਪਏ ਰੇਟ ਆ ਸਿਰਫ। ਤੇ ਆਹ ਦੇਖੋ, ਇੱਧਰ ਚੱਲ ਗਿਆ ਤਵੇ ਦੇ ਉੱਪਰ। ਲਾਲ ਚਟਣੀ, ਹਰੀ ਚਟਣੀ, ਜਿਹੜੀ ਮਰਜ਼ੀ ਚਟਣੀ ਲੈ ਲਓ ਭਾਈ, ਮਸਾਲਾ ਪਾ ਕੇ ਐਨ ਵਧੀਆ ਟੌਪ ਦੇ ਆ। ਕੁਲਚੇ ਦਿਖਾਓ ਮਾੜੇ ਜਿਹੇ ਬਾਹਰ, ਸਾਈਜ਼ ਦਿਖਾਓ ਕੁਲਚੇ ਦਾ। ਆਹ ਦੇਖੋ, ਉੱਪਰ ਭਰਿਆ ਪਿਆ ਹਲੇ ਸਟਾਕ ਪੂਰਾ ਐਨ।
खत्म है।
ਗੱਡੀਆਂ ਖੜ੍ਹ ਜਾਂਦੀਆਂ ਉਰੇ ਕੁਲਚੇ ਖਾਣ ਵਾਸਤੇ ਭਾਈ, ਬਹੁਤ ਕਿਰਪਾ ਇਹਦੇ ਪਰ। ਆਹ ਦੇਖੋ, ਪਹਿਲਾਂ ਕੁਲਚਾ ਛੋਟਾ ਹੁੰਦਾ ਸੀ, ਹੁਣ ਸਾਈਜ਼ ਦੇਖੋ ਕਿੱਡਾ ਵੱਡਾ ਹੋ ਗਿਆ ਕੁਲਚੇ ਦਾ। ਦੋ ਕੁਲਚੇ ਖਾ ਕੇ ਰੋਟੀ ਖਾਣ ਦੀ ਲੋੜ ਨਹੀਂ ਹੈਗੀ। ਰੁਪਈਏ 40 ਦੇ ਵਿੱਚ ਵਧੀਆ ਨਾਸ਼ਤਾ ਹੋ ਜਾਂਦਾ ਜਿਹੜਾ, ਬ੍ਰੇਕਫਾਸਟ ਹੋ ਜਾਂਦਾ, ਡਿਨਰ ਕਰ ਲਓ ਭਾਵੇਂ ਲੰਚ ਕਰ ਲਓ। ਰਜੇਸ਼, ਕਿੱਥੋਂ ਸਿੱਖਿਆ ਸੀ ਕੰਮ ਇਹ?
काम ये दिल्ली ਤੋਂ।
ਅੱਛਾ, ਦਿੱਲੀ ਤੋਂ ਸਿੱਖ ਕੇ ਆਇਆ ਤਾ, ਹੈਂ? ਪਹਿਲਾਂ ਕੋਈ ਘਰ ਚੋਂ ਹੋਰ ਵੀ ਬਣਾਉਂਦਾ ਸੀ ਕੁਲਚੇ?
नहीं, नहीं, बाकी तो सारे रिश्तेदार बनाते हैं, मामा, मूमा सब, मामा, मासा जितने भी हैं।
ਅੱਛਾ।
सब जगह कुलचे वाले तो सारे ही हैं पूरे हिंदुस्तान में।
ਬਾਕੀ ਤੈਨੂੰ ਦੁਕਾਨ ਦੀ ਵੀ ਬਹੁਤ ਬਹੁਤ ਮੁਬਾਰਕਾਂ ਭਾਈ, ਤੈਂ ਵੀ ਤਰੱਕੀ ਕਰ ਲਈ।
ਹਮਾਰਾ ਤੁਹਾਡੀ ਜ਼ਰਰਾਬਾਜ਼ੀ ਹੈ, ਹੋਰ ਕੀ।
ਨਹੀਂ ਨਹੀਂ ਭਾਈ, ਤੇਰੇ ਧੰਨ ਨਿਰੰਕਾਰ ਦੀ ਕਿਰਪਾ ਤੇਰੇ 'ਤੇ ਪੂਰੀ, ਜੈ ਸ਼੍ਰੀ ਰਾਮ ਦੀ ਕਿਰਪਾ।
ਬੰਦੇ ਪਤਾ ਹੈ, ਆਈਟੀਆਈ ਦੇ ਜਿੰਨੇ ਵੀ हैं, बहुत बहुत दूर से, बहुत प्यार, सबके साथ बहुत ਮਿਲਵਰਤਨ ਹੈ ਆਪਣਾ।
ਹਾਂ।
ਬੰਦੇ ਹੁਣ ਵੀ ਲੱਭਦੇ ਆ, ਪਰ 1.5-2 ਸਾਲ ਹੋ ਗਏ ਨਾ।
ਹਾਂ, ਮੈਂ ਤੈਨੂੰ ਬਹੁਤ ਲੱਭਿਆ, ਮੈਂ ਤਾਂ ਹੀ ਤਾਂ ਮੈਂ ਕਿਹਾ ਹੁਣ ਤੈਨੂੰ ਕੈਦ ਕਰ ਲਈਏ ਕੈਮਰੇ ਦੇ ਵਿੱਚ ਨਾ।
ਅੱਛਾ, ਹਾਂ।
ਇਹ ਤਾਂ ਸਾਨੂੰ ਹਰਪਾਲ ਨੇ ਦੱਸਿਆ, ਹਰਪਾਲ ਕਹਿੰਦਾ ਖੜਦਾ ਹੈ। ਮੈਂ ਇਹਨੂੰ ਪੁੱਛਿਆ, ਮੈਂ ਕਿਹਾ
ਹਰਪਾਲ, ਹਰਪਾਲ ਦਾ ਤੇਰਾ
ਹਰਪਾਲ ਤਾਂ ਖਾਈ ਜਾਂਦਾ, ਅੱਜ ਗੱਲ ਹੋਈ ਹਰਪਾਲ ਨਾਲ ਵੀ, ਮੈਂ ਆਇਆ ਜਦੋਂ ਉਰੇ ਤੇ ਇਹਨੇ ਦੱਸਿਆ, ਕਹਿੰਦਾ ਖੜਦਾ। ਮੈਂ ਕਿਹਾ ਹੁਣ ਕਿੰਨੇ ਕੁ ਵਜੇ ਤੱਕ ਹੁੰਦਾ? ਕਹਿੰਦਾ ਹਾਂ, ਟਾਈਮਿੰਗ ਕੀ ਆ, ਕਿੰਨੇ ਵਜੇ ਲਾ ਦੇਣਾ ਸਵੇਰੇ?
11 ਟੂ 12 या फिर 8, 8:30 शाम तक।
ਤੇ ਹੁਣ 7:30 ਵਜੇ ਆ ਤਕਰੀਬਨ, 8:30 ਵਜੇ ਤੱਕ।
ਖਤਮ ਹੈ ਕੰਮ।
ਅੱਛਾ, ਕੰਮ ਖਤਮ ਹੈ ਜੀ। ਚਲੋ ਵਧੀਆ ਭਾਈ, ਪਰਮਾਤਮਾ ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਰੱਖੇ ਤੈਨੂੰ। ਤੇ 8:30 ਵਜੇ ਤੱਕ ਹੁੰਦਾ ਹੈ, 12 ਕੁ ਵਜੇ ਤੋਂ ਬਾਅਦ ਤੁਸੀਂ, ਹੈ ਨਾ, ਆਹੀ ਟਾਈਮ ਹੁੰਦਾ ਦੁਪਹਿਰ ਦੀ ਰੋਟੀ ਖਾਣ ਦਾ ਤੇ ਰਾਤ ਦੀ ਰੋਟੀ ਖਾਣ ਦਾ। ਤੇ ਆ ਜਿਓ ਸਾਰੇ ਭਾਈ, ਆਈਟੀਆਈ ਬਸੀ ਪਠਾਣਾ ਜਿਹੜੇ ਜਿਹੜੇ ਪੜ੍ਹੇ ਆ, ਜਿਨ੍ਹਾਂ ਨੇ ਜਿਹੜਾ ਜਿਹੜਾ ਵੀ ਟ੍ਰੇਡ ਰੱਖਿਆ ਹੋਇਆ। ਤੇ ਰਜੇਸ਼ ਦੇ ਕੁਲਚੇ ਛੋਲੇ ਅਸੀਂ ਤਾਂ ਬੜੇ ਖਾਧੇ ਆ। ਦੁਪਹਿਰ ਨੂੰ ਰੋਟੀ ਨਹੀਂ ਤੇ ਲਿਆਂਦੇ, ਜਦ 5 ਰੁਪਈਏ ਦਾ ਇੱਕ ਹੁੰਦਾ ਤਾ, ਤੇ ਅੱਜ 20 ਰੁਪਏ ਦਾ ਇੱਕ ਆ। ਪਰ 2007 ਚ ਅਸੀਂ ਖਾਧੇ ਸੀ, ਪਰ ਅੱਜ 2025 ਚੱਲਦਾ, ਤਕਰੀਬਨ 13 ਤੇ 5 18 ਸਾਲ ਹੋ ਗਏ। ਮੈਂ ਬਹੁਤ ਲੱਭਿਆ, ਪਰ ਅੱਜ ਲੱਭ ਗਿਆ, ਪਰਮਾਨੈਂਟ ਖੜਦਾ ਵੀਰ ਸਾਡਾ ਰਜੇਸ਼। ਜਿਨ੍ਹਾਂ ਨੇ ਕੁਲਚੇ ਛੋਲੇ ਖਾਣੇ ਆ ਭਾਈ, ਖਾਧੇ ਹੋਏ ਆ, ਉਹਨਾਂ ਨੂੰ ਤਾਂ ਪਤਾ ਹੈ। ਸਾਰੇ ਕਮੈਂਟ ਕਰਿਓ ਜਿਹੜੇ ਜਿਹੜੇ ਆਈਟੀਆਈ ਬਸੀ ਪਠਾਣਾ 'ਚ ਪੜ੍ਹੇ ਆ, ਕਿਹੜਾ ਕਿਹੜਾ ਤੁਹਾਡਾ ਟ੍ਰੇਡ ਸੀ, ਕਿਹਨੇ ਕਿਹਨੇ ਰਜੇਸ਼ ਕੋਲ ਕੁਲਚੇ ਖਾਧੇ ਆ। ਦੁਪਹਿਰ ਦੀ ਰੋਟੀ ਘਰੋਂ ਨਹੀਂ ਲਿਆਂਦੀ ਹੈਗੀ, ਰਜੇਸ਼ ਕੋਲ ਕੁਲਚੇ ਖਾ ਕੇ ਡੰਗ ਸਾਰਦੇ ਰਹੇ ਆ। ਸੋ ਦੁਕਾਨ ਬੜੀ ਸੋਹਣੀ ਹੁਣ ਬਣਾ ਲਈ ਹੈ, ਪਹਿਲਾਂ ਤਾਂ ਛੋਟੀ ਰੇਹੜੀ ਹੁੰਦੀ ਸੀ, ਪਰ ਹੁਣ ਬਹੁਤ ਸੋਹਣੀ
ਹੈਲੋ। ਕਿੰਨੇ?
मुबारक हो तुझको तशरीफ़ लाने वाले, खुशियाँ मना रहे हैं कुलचे बनाने वाले। ਭਾਈ, ਚੰਗੀਆਂ ਖੁਸ਼ੀਆਂ ਵੰਡ ਰਹੇ ਆ ਵੀ। 35 ਸਾਲ ਹੋ ਗਏ ਇਹਨੂੰ ਵੀ ਕੁਲਚੇ ਖਿਲਾਉਂਦਿਆਂ ਨੂੰ। ਤੇ ਸਾਰੇ ਜਰੂਰ ਵੀਡੀਓ ਸ਼ੇਅਰ ਕਰ ਦਿਓ ਜੀ। ਤੇ ਹੁਣ ਸਮਾਪਤੀ ਹੋਆ, ਭਾਂਡੇ ਕਹਿੰਦਾ ਖਾਲੀ ਆ ਭਾਈ। ਆਹ ਦੇਖੋ ਜੀ। ਤੇ
ਕੁਲਚੇ ਵੀ ਦਿਖਾ ਦੇ ਉੱਪਰ।
ਕੁਲਚੇ ਵੀ ਪਏ ਆ ਵੀ ਉੱਪਰ, ਥੋੜ੍ਹੇ ਹੀ ਰਹਿ ਗਿਆ ਹੁਣ ਤਾਂ। ਤੇ ਟਾਈਮ ਨਾਲ ਆ ਜਾਇਆ ਕਰੋ, 8:30 ਤੱਕ ਕਹਿੰਦਾ, ਮੈਨੂੰ ਤਾਂ ਲੱਗਦਾ ਨਹੀਂ, 8:30 ਤੇ ਪਹਿਲਾਂ ਹੀ ਖਤਮ ਹੋ ਜਾਂਦੇ ਹੋਣੇ, ਹੈਂ। ਤੇ ਆਹ ਦੇਖੋ, ਠੰਡੇ ਵੀ ਪੀਓ ਹੁਣ ਤਾਂ, ਕੱਚ ਦੀਆਂ ਬੋਤਲਾਂ ਦੇਖੋ, ਪੈਪਸੀ, ਇਹ ਵੀ ਹੁਣ ਬਹੁਤ ਘਟਦੀਆਂ ਜਾਂਦੀਆਂ, ਪਲਾਸਟਿਕ ਦੀਆਂ ਬੋਤਲਾਂ ਆਉਣ ਲੱਗ ਗਈਆਂ। ਆਹ ਦੇਖੋ, ਕੱਚ ਦੀਆਂ ਬੋਤਲਾਂ ਉਰੇ ਵੀ ਜਿੰਦੀਆਂ ਹਲੇ। ਤੇ 7 ਅਪ, ਪੈਪਸੀ, ਜਿਹੜਾ ਵੀ ਤੁਸੀਂ ਪੀਣਾ ਭਾਈ ਆ ਕੇ ਪੀਓ। ਠੀਕ ਆ ਰਜੇਸ਼ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਓਕੇ, ਓਕੇ ਜੀ, ਓਕੇ।
ਠੀਕ ਆ ਜੀ, ਜਰੂਰ ਸਾਰੇ ਵੀਡੀਓ ਸ਼ੇਅਰ ਕਰ ਦਿਓ।